ਇਹ ਨਹੀਂ ਹੈ ਵੀ ਜੇ ਪੰਦਰਾਂ ਮਿੰਟ ਗਏ ਤੇ ਪੰਦਰਾਂ ਮਿੰਟਾਂ ਵਿੱਚ ਤੁਹਾਡਾ ਗਿੱਲਾ ਗਿੱਲਾ ਹੀ ਤੁਸੀਂ ਲਾ ਦਿਓ, ਸੁੱਕ ਕੇ ਐ ਬਹੁਤ ਰੋਲ ਆ ਆਪਣੀ ਸਕਿਨ ਦੇ ਵਿੱਚ। ਸਹੀ, ਹੁਣ ਤੁਸੀਂ ਈਜ਼ੀਲੀ ਇਹਦੀਆਂ ਅੱਖਾਂ ਥੱਲੇ ਮਸਾਜ ਕਰ ਸਕਦੇ ਜੀ ਐਂ ਕਰਕੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਕੀ ਹਾਲ ਚਾਲ ਸਾਰਿਆਂ ਦਾ? ਤੇ ਸਭ ਤੋਂ ਪਹਿਲਾਂ ਤੇ ਤੁਹਾਨੂੰ ਪਤਾ ਆ ਵੀ ਜਿੱਦਣ ਮੈਂ ਫੇਸ ਦੀ ਰੈਮਡੀਜ਼ ਦੱਸੀਆਂ ਸੀ ਸਾਰਿਆਂ ਨੂੰ, ਤੇ ਬੜੇ ਜਾਣਿਆਂ ਨੇ ਇਹ ਵੀ ਕਿਹਾ ਸੀ ਵੀ ਮਤਲਬ ਕੋਈ Dark Circle ਵਾਸਤੇ, ਜਿਸ ਤਰ੍ਹਾਂ ਕਿ ਆ ਮੇਰੇ ਤੇ ਹੁਣ ਲਾਈਟ ਹੋਏ ਆ ਵੀ ਬੜੇ ਜ਼ਿਆਦਾ, ਮੈਂ ਸਹੀ ਗੱਲ ਦੱਸਾਂ ਤੇ ਵੇਖੋ, ਸਭ ਤੋਂ ਪਹਿਲਾਂ ਹੁਣ ਗਰਮੀ ਬਹੁਤ ਜ਼ਿਆਦਾ ਆ, ਤੇ ਸਭ ਤੋਂ ਪਹਿਲਾਂ ਮੈਂ ਕੁਝ ਇੰਸਟਰਕਸ਼ਨ ਦੇਣਾ ਚਾਹੁੰਦੀ ਆ ਵੀ Dark Circle ਨੂੰ ਘੱਟ ਕਰਨ ਵਾਸਤੇ ਜ਼ਿਆਦਾਤਰ ਹੁੰਦਾ ਆ ਕਿ ਫੋਨ ਦਾ ਘੱਟ ਯੂਜ਼ ਕਰੀਏ, ਟੀਵੀ ਦਾ ਘੱਟ ਯੂਜ਼ ਕਰੀਏ, ਜਲਦੀ ਸੌਂ ਜਾਈਏ, ਸਵੇਰੇ ਜਲਦੀ ਉੱਠ ਜਾਈਏ, ਅੱਖਾਂ ਤੇ ਜ਼ਿਆਦਾ ਸਟ੍ਰੈਸ ਨਾ ਦਈਏ, ਹਨਾ, ਕੁਛ ਜਿਹੜੀਆਂ ਆਪਣੀ ਅੱਖਾਂ ਨੂੰ ਰਿਲੀਫ ਦੇਣ ਵਾਲੀਆਂ ਚੀਜ਼ਾਂ ਹੁੰਦੀਆਂ ਉਹ ਵੇਖੀਏ। ਪਰ ਅਸੀਂ ਤੁਹਾਨੂੰ ਪਤਾ ਇਹ ਚੀਜ਼ਾਂ ਨਹੀਂ ਕਰ ਸਕਦੇ, ਨਾ ਤੇ ਅਸੀਂ ਫੋਨ ਛੱਡ ਸਕਦੇ, ਨਾ ਅਸੀਂ ਟੀਵੀ ਛੱਡ ਸਕਦੇ, ਤੇ ਨਾ ਹੀ ਰਾਤ ਲੇਟ ਸੌਣਾ ਛੱਡ ਸਕਦੇ, ਤੇ ਨਾ ਹੀ ਸਵੇਰੇ ਜਲਦੀ ਉੱਠਣਾ, ਠੀਕ ਆ। ਤੇ ਇਸ ਕਰਕੇ ਆਪਾਂ ਕੁਝ ਰੈਮਡੀਜ਼ ਲੈ ਕੇ ਆਏ ਆ ਜਿਹਦੇ ਨਾਲ ਕਿ Dark Circle ਜਿਹੜੇ ਆ ਉਹ ਹਟਣ ਦੀ ਸੰਭਾਵਨਾ ਪੂਰੀ ਪੂਰੀ ਹੈਗੀ ਆ। ਚਾਰ ਪੰਜ ਰੈਸਪੀਆਂ ਦੱਸੂਗੀ ਜਿਹਦੇ ਵਿੱਚੋਂ ਜਿੰਦੇ ਜਿਹਨੂੰ ਲੱਗਦਾ ਹੈ ਕਿ ਆਹ ਚੀਜ਼ ਮੇਰੀ ਫੇਸ ਤੇ ਸਕਿਨ ਤੇ ਸੂਟੇਬਲ ਹੈਗੀ ਆ, ਉਹ ਯੂਜ਼ ਕਰ ਸਕਦਾ ਵਾ। ਇਹ ਦੋਨੋਂ ਆ ਕਈਆਂ, ਕਿਉਂਕਿ ਕਈਆਂ ਦੀ ਸਕਿਨ ਡਰਾਈ ਹੁੰਦੀ ਆ, ਕਈਆਂ ਦੀ ਆਇਲੀ ਹੁੰਦੀ ਆ, ਤੇ ਉਹਦੇ ਵਾਸਤੇ ਮੈਂ ਸਾਰੀਆਂ ਰੈਮਡੀਜ਼ ਅੱਜ ਦੱਸੂਗੀ। ਕਿਉਂਕਿ ਰਮਨ ਹੋ ਗਈ ਆ ਬਹੁਤ ਜ਼ਿਆਦਾ ਇੰਟੈਲੀਜੈਂਟ, ਕਿਉਂਕਿ ਅੱਜ ਕੱਲ੍ਹ ਮੈਂ ਥੋੜ੍ਹਾ ਆਪਣਾ ਬਿਊਟੀ ਬਿਊਟੀ ਵੱਲ ਧਿਆਨ ਜ਼ਿਆਦਾ ਖੜਨ ਡਈ ਹਾਂ, ਜਿਸ ਤਰ੍ਹਾਂ ਸਕਿਨ ਹੋ ਗਿਆ, ਨੇਲ ਹੋ ਗਿਆ, ਮੇਕਅਪ ਹੋ ਗਿਆ। ਤੇ ਅੱਜ ਆਪਾਂ ਸਕਿਨ ਦਾ ਕਰਨ ਲੱਗੇ ਹਾਂ ਕਿ ਸਕਿਨ ਦੇ ਵਿੱਚ ਜਿਹੜਾ Dark Circle ਉਹਨਾਂ ਨੂੰ ਕਿੱਦਾਂ ਦੂਰ ਕਰ ਸਕਦੇ ਆ। ਤੇ ਇਹ ਸੱਚੀਆਂ ਰੈਸਪੀਆਂ, ਇਹਨਾਂ ਨੂੰ ਐਵੇਂ ਝੂਠ ਮੂਠ ਮਾਰ ਕੇ ਨਾ ਚੱਲਿਓ, ਟਰਾਈ ਕਰਕੇ ਜ਼ਰੂਰ ਵੇਖੋ। ਤੇ ਚਲੋ ਆਪਾਂ ਸਟਾਰਟ ਕਰਦੇ ਹਾਂ ਹੁਣ। ਇਹ ਚੀਜ਼ਾਂ ਚੂਜ਼ਾਂ ਇੱਥੇ ਮੈਂ ਰੱਖ ਲਈਆਂ ਵਾ, ਪਰ ਇੱਕ ਰੈਸਪੀ ਨਹੀਂ, ਇਹ ਬਹੁਤ ਜ਼ਿਆਦਾ ਸਾਰੀਆਂ ਰੈਸਪੀਆਂ ਵਾ। ਤੇ ਹੁਣ ਤੁਹਾਨੂੰ ਬਣਾ ਬਣਾ ਕੇ ਕਿਹਦੇ ਵਿੱਚ ਕੀ ਪੈਂਦਾ, ਕੀ ਕੀ ਯੂਜ਼, ਮੈਂ ਹੁਣ ਦੱਸੂਗੀ, ਠੀਕ ਆ। ਤੇ ਆਜੋ ਫਿਰ ਸਟਾਰਟ ਕਰਦੇ ਹਾਂ। ਨਾਲੇ ਸੱਚ ਉਹ ਰੈਸਪੀਆਂ ਨਹੀਂ ਆ, ਰੈਮਡੀਜ਼ ਆ ਉਹ ਮੇਰੇ ਮੂੰਹ 'ਚ। ਉਹ ਕੁਕਿੰਗ ਦੀ ਆਦਤ ਬੜੀ ਪੈ ਗਈ, ਕੀ ਕਰਾਂ ਹੁਣ, ਮੈਂ ਕੁਕਿੰਗ ਵੀ ਕਰਦੀ ਆ ਨਾ, ਤੇ ਕੁਕਿੰਗ ਦੀਆਂ ਮੈਂ ਰੈਸਪੀਆਂ ਵੀ ਬਹੁਤ ਜਲਦ ਲਿਆਉਣ ਵਾਲੀ ਆ। ਇੱਦਾਂ ਦੀਆਂ ਰੈਸਪੀਆਂ ਲਿਆਉਣ ਵਾਲੀ ਨਾ ਜਿਹੜੀਆਂ ਅੱਜ ਤੱਕ ਕਿਸੇ ਚੈਨਲ ਨੇ ਨਹੀਂ ਬਣਾ ਕੇ ਦਿਖਾਈਆਂ ਤੁਹਾਨੂੰ, ਪਰ ਉਹਦੇ ਬਾਰੇ ਚਲੋ ਬਾਅਦ ਚ ਗੱਲ ਕਰਦੇ ਹਾਂ, ਵਟਐਵਰ। ਤੇ ਚਲੋ ਠੀਕ ਆ ਫਿਰ, ਆਜੋ ਫਿਰ ਰੈਸਪੀਆਂ ਨਹੀਂ ਰੈਮਡੀਜ਼ ਵਾਸਤੇ। ਸਭ ਤੋਂ ਪਹਿਲਾਂ ਲਈ ਆਪਾਂ ਐਲੋਵੇਰਾ, ਵਿਟਾਮਿਨ ਈ ਦੇ ਕੈਪਸੂਲ ਹਰ ਇੱਕ ਰੈਮਡੀ 'ਚ ਤੁਹਾਡੇ ਕੰਮ ਆਉਂਦੇ, ਤੇ ਮੈਂ ਪਿਛਲੀ ਵਾਰੀ ਵੀ ਦੱਸਿਆ, ਇੰਨੇ ਵਧੀਆ ਵਾ ਨਾ ਸਕਿਨ ਵਾਸਤੇ ਵੀ ਕੋਈ ਕਹਿਣ ਦੀਆਂ ਗੱਲਾਂ ਨਹੀਂ, ਸੀਰੀਅਸਲੀ, ਠੀਕ ਆ। ਤੇ ਹੁਣ ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚੋਂ ਦੋ ਕੈਪਸੂਲ ਲੈਣ ਲੱਗੀ ਆ। ਇਹ ਕੈਪਸੂਲ ਮੈਂ ਹਮੇਸ਼ਾ ਆਪਣੇ ਕੋਲ ਰੱਖਦੀ ਆ ਵੀ ਮਤਲਬ ਇਹ ਕਿਹੜਾ ਮੈਂ ਖਾਣੀ ਆ ਜਾਂ ਖਾਣੇ ਹੁੰਦੇ ਆ, ਪਰ ਮੈਂ ਹਮੇਸ਼ਾ ਆਪਣੇ ਕੋਲ ਇਸ ਕਰਕੇ ਰੱਖਦੀ ਆ ਕਿ ਇਹ ਮੈਂ ਫੇਸ ਤੇ ਯੂਜ਼ ਕਰਦੀ ਆ, ਵਾਲਾਂ ਤੇ ਵੀ ਯੂਜ਼ ਕਰਦੀ ਆ ਮੈਂ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਦੋ ਕੈਪਸੂਲ ਪਾ ਲੈਣੇ ਆ, ਠੀਕ ਹੈ।
ਹੁਣ ਸਾਰੀਆਂ ਤੇ ਰੰਗ ਚਿੱਟੇ ਕਰਨ ਦਾ ਜਿੰਮਾ ਮੇਰਾ ਵਾ, ਮੇਰੀ ਆ ਜਿੰਮਾ ਜਿੰਮਾ ਜੋ ਵੀ ਹੈ। ਠੀਕ ਆ, ਦੋ ਕੈਪਸੂਲ ਇਹਦੇ ਵਿੱਚ ਪਾ ਲੈਣੇ ਆ, ਅੱਧੇ ਪਚੱਧੇ ਤੇ ਆ ਨਾਲੇ ਲੱਗ ਜਾਂਦੇ ਇੱਕ ਇਹਨਾਂ ਦੇ। ਦੋ ਕੈਪਸੂਲ ਪਾ ਲਏ ਆ ਇਹਦੇ ਵਿੱਚ, ਵੇਖ ਵੇਖ ਹੱਸ ਕੇ ਕਿੱਦਾਂ। ਦੋ ਕੈਪਸੂਲ ਪਾ ਲਏ ਆ। ਹੁਣ ਲੈਣੀ aloe vera gel. Aloe vera gel ਵੀ ਤੁਹਾਨੂੰ ਪਤਾ ਵੀ ਬਹੁਤ ਵਧੀਆ ਹੁੰਦੀ ਆ ਵਾ ਆਪਣੇ ਸਕਿਨ ਦੇ ਵਾਸਤੇ। ਇਹ ਪਤਾ ਕੀ ਆ, ਇਹ ਲਿਆ ਲਈ ਸੀ ਮੈਂ ਪਤੰਜਲੀ ਵਾਲਿਆਂ ਦੀ। ਹਾਂ, ਹੁਣ ਇਹਨੂੰ ਤੁਸੀਂ ਚੰਗੀ ਤਰ੍ਹਾਂ ਘੋਲ ਲੈਣਾ ਆ। ਜਦੋਂ ਤੁਸੀਂ ਐਲੋਵੀਰਾ ਨੂੰ ਵਿਟਾਮਿਨ ਈ ਦੇ ਕੈਪਸੂਲ 'ਚ ਪਾਉਂਦੇ ਜੇ ਨਾ, ਤੇ ਕਲਰ ਇਹਦਾ ਇਦਾਂ ਦਾ ਹੋ ਜਾਂਦਾ ਵਾ। ਇਸ ਕਰਕੇ ਡਰਨਾ ਨਹੀਂ ਹੈ ਵੀ ਹਾਏ ਕਿੱਦਾਂ ਦਾ ਰੰਗ ਹੋ ਗਿਆ, ਹਾਏ ਕਿੱਦਾਂ ਦਾ ਰੰਗ ਹੋ ਗਿਆ। ਠੀਕ ਆ, ਜਦੋਂ ਇਹ ਇਦਾਂ ਹੋ ਜਾਂਦਾ ਹੈ, ਠੀਕ ਆ, ਆ ਆ ਇੱਕ ਨਾ ਕਰੀਮ ਜੀ ਬਣ ਜਾਂਦੀ ਹੈ। ਇੱਧਰ ਦੇਖੋ, ਆ ਇੱਕ ਕਰੀਮ ਜੀ ਬਣ ਜਾਂਦੀ ਆ ਤੇ ਇਹਨੂੰ ਤੁਸੀਂ ਅੱਧਾ ਘੰਟਾ ਰੱਖਣਾ ਆ, ਅੱਧਾ ਘੰਟਾ। ਤੇ ਅੱਧੇ ਘੰਟੇ ਤੋਂ ਬਾਅਦ ਜਿਹੜੀ ਤੁਹਾਡੀਆਂ ਅੱਖਾਂ ਆ, ਇਹਨਾਂ ਦੇ ਥੱਲੇ ਉੱਪਰ ਤੁਸੀਂ ਅਪਲਾਈ ਕਰ ਲੈਣਾ। ਮੈਂ ਚਲੋ ਹੁਣੇ ਤੁਹਾਡੇ ਸਾਹਮਣੇ ਕਰ ਲਿਆ, ਪਰ ਇਹਨਾਂ ਤੁਸੀਂ ਅੱਖਾਂ ਦੇ ਥੱਲੇ ਉੱਪਰ ਅਪਲਾਈ ਕਰ ਲੈਣਾ ਵਾ। ਤੇ ਪਰ ਇਹਨੂੰ ਅੱਧੇ ਘੰਟੇ ਬਾਅਦ, ਅੱਧਾ ਘੰਟਾ ਰੱਖ ਕੇ ਉਸ ਤੋਂ ਬਾਅਦ ਇਹਨੂੰ ਤੁਸੀਂ ਪ੍ਰੀਜ਼ਰਵ ਵੀ ਕਰਕੇ ਰੱਖ ਸਕਦੇ ਜੇ, ਤੇ ਪ੍ਰੀਜ਼ਰਵ ਕਰ ਲਓ ਤੇ ਇਹਨੂੰ ਜਿੰਨੇ ਦਿਨ ਤੁਹਾਡੇ ਕੋਲ ਵਰਤੀ ਜਾਂਦੀ ਆ ਵਰਤ ਲਓ, ਪਰ ਬਣਾਇਓ ਇੰਨੀ ਕਿ ਜ਼ਿਆਦਾ ਨਾ ਬਣਾਇਓ ਕਿ ਤੁਹਾਨੂੰ ਫਿਰ ਕੁਆਂਟੀਟੀ ਨਾ ਪਤਾ ਲੱਗੇ ਕਿੰਨੇ ਕੈਪਸੂਲ ਪਾਈਏ, ਕਿੰਨੀ ਐਲੋਵੇਰਾ ਪਾਈਏ। ਜਿੰਨੀ ਕੁ ਹੈਗੀ ਰੱਖ ਲਿਓ, ਦੋ ਦਿਨ ਦੋ ਕੁ ਦਿਨ ਤੁਹਾਡੇ ਨਿਕਲਣੇ ਆ, ਦੋ ਦਿਨ ਲਾਓ, ਦੋ ਦਿਨ ਬਾਅਦ ਫਿਰ ਬਣਾ ਲਓ ਕੰਟੀਨਿਊ। ਮਤਲਬ ਜਿੰਨਾ ਦੇ ਤੇ ਜ਼ਿਆਦਾ Dark Circle ਆ ਉਹਨਾਂ ਦੇ ਤੇ ਟਾਈਮ ਲੱਗਦਾ ਜੇ, ਇਹ ਨਾ ਕਿ ਵੀ ਹਾਏ ਮੇਰੇ ਉਸੇ ਵੇਲੇ ਹੀ ਹਟ ਜਾਣ, ਤੇ ਜਿੰਨਾ ਦੇ ਥੋੜੇ ਬਹੁਤੇ ਉਹਨਾਂ ਦੇ ਹਟ ਜਾਣਗੇ, ਕੋਈ ਗੱਲ ਨਹੀਂ। ਹੁਣ ਜੀ ਤੇ ਦੂਸਰੀ ਰੈਮਡੀ ਆਪਣੀ ਇਹ ਆ। ਹੁਣ ਇਹ ਸੋਚਿਓ ਨਾ ਵੀ ਬਸ ਆ ਹੋ ਗਿਆ ਆ, ਇੰਨਾ ਕੁ ਪਿਆ ਸਾਹਮਣੇ ਤੇ ਸਾਨੂੰ ਪਤਾ ਲੱਗ ਗਿਆ। ਇਹਦੇ ਵਿੱਚ ਇੱਕ ਬੜਾ ਇੰਟਰਸਟਿੰਗ ਸਟੈਪ ਆਉਣਾ ਫੇਰ, ਜਿਹਦਾ ਤੁਹਾਨੂੰ ਲਾਉਣਾ ਸੌਖਾ ਹੋ ਜਾਂਦਾ ਹੈ। ਅੱਛਾ, ਸਭ ਤੋਂ ਪਹਿਲਾਂ ਆਪਾਂ ਪਾਉਂਦੇ ਆ ਵਿੱਚ ਕੌਫੀ। ਕੌਫੀ ਦਾ ਆ ਚਮਚਾ ਹੋ ਗਿਆ ਵੱਡਾ, ਮੈਂ ਛੋਟਾ ਚਮਚਾ ਰੱਖਿਆ ਸੀ। ਹਾਂ, ਅਵੇ ਆਹ ਚਮਚਾ ਲੈਣ ਲੱਗੀ ਆ ਮੈਂ ਤੇ ਇਹਨੂੰ ਮੈਂ ਪਾਤਾ ਵਿੱਚ। ਠੀਕ ਆ, ਕੌਫੀ ਦਾ ਲੈਣਾ ਆ। ਇਹਨੂੰ ਮੈਂ ਬੰਦ ਕਰਦਾ ਪਹਿਲਾਂ, ਨਹੀਂ ਤੇ ਬਾਅਦ ਚ ਮੈਨੂੰ ਢੱਕਣ ਨਹੀਂ ਲੱਭਦਾ ਹੁੰਦਾ, ਮੇਰੇ ਢੱਕਣ ਬੜੇ ਗਵਾਚ ਜਾਂਦੇ। ਠੀਕ ਆ, ਉਹ ਤੋਂ ਬਾਅਦ ਆ ਗਿਆ ਆਪਣਾ ਹਨੀ। ਠੀਕ ਆ, ਅੱਧਾ ਕੁ ਚਮਚਾ ਹਨੀ ਦਾ ਲੈ ਲਿਆ। ਹੁਣ ਆਪਾਂ ਲੈਣਾ ਵਾ ਇਹਦਾ ਆਲੂ ਦਾ ਜੂਸ, ਮਤਲਬ ਆਲੂ ਦਾ ਜੂਸ ਕੱਢਣਾ ਤੇ ਤੁਹਾਨੂੰ ਪਤਾ ਹੀ ਆ ਆਲੂ ਦਾ ਜੂਸ ਆਪਾਂ ਕਿੱਦਾਂ ਕੱਢ ਦਿੰਨੇ ਆ। ਥੋੜਾ ਜਿਹਾ ਆਲੂ ਜਿਹੜਾ ਹੈ ਮੈਸ਼ ਕਰਕੇ, ਬਸ ਠੀਕ ਆ, ਇੰਨਾ ਕੁ, ਠੀਕ ਆ, ਇੰਨਾ ਕੁ ਕਰਕੇ ਬਸ ਇਹਦੇ ਵਿੱਚ ਪਾ ਦਿਓ। ਹਮ ਠੀਕ ਆ, ਉਹਦਾ ਚਮਚਾ ਕੁ ਨਿਕਲ ਗਿਆ ਹੋਣਾ ਹੈ। ਹੁਣ ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ ਹੈ।
ਜੂਸ ਘੱਟ ਹੈ ਕਿਉਂਕਿ ਜਿਹੜੇ ਤਰੀਕੇ ਨਾਲ ਇਹਨੂੰ ਲਾਉਣਾ ਹੈ ਨਾ, ਇਹ ਥੋੜਾ ਜਿਹਾ ਆਪਾਂ ਨੂੰ ਨਾ ਪਤਲਾ ਜ਼ਿਆਦਾ ਚਾਹੀਦਾ ਹੈ, ਠੀਕ ਹੈ? ਤਾਂ ਕਰਕੇ ਮੈਂ ਜ਼ਿਆਦਾ ਕੱਢਣ ਡਈ ਆ, ਕਿਉਂਕਿ ਇਹ ਹਜੇ ਮੈਨੂੰ ਲੱਗਦਾ ਵਾ ਵੀ ਘੱਟ ਹੈ। ਇਹਦੇ ਜਿਸ ਤਰ੍ਹਾਂ ਬੀਜ ਜੇ ਵਿੱਚ ਹੋ ਗਏ ਆ, ਜਿੰਨਾ ਚਿਰ ਨੂੰ ਆਪਣਾ ਅਗਲਾ ਸਟੈਪ ਆ, ਇਹਨਾਂ ਨੇ ਥੋੜੇ ਜਿਹੇ ਸੌਫਟ ਹੋ ਜਾਣਾ, ਫਿਰ ਇਹਨੂੰ ਆਪਾਂ ਘੋਲ ਲਾਂਗੇ। ਹੁਣ ਕਰਨਾ ਕੀ ਆ ਵੀ ਇਹ ਜਿਸ ਤਰ੍ਹਾਂ ਮੰਨ ਲਓ ਆ ਹੁੰਦਾ ਆ, ਇਹਨੂੰ ਥੋੜਾ ਜਿਹਾ ਲਾਉਣਾ ਔਖਾ ਹੋ ਜਾਂਦਾ ਹੈ ਨਾ ਅੱਖਾਂ ਤੇ, ਜਿਸ ਤਰ੍ਹਾਂ ਕਰ ਲਾਂਗੇ ਤੇ ਪਤਾ ਹੀ ਨਹੀਂ ਲੱਗਦਾ ਵੀ ਲਾਇਆ ਕਿ ਨਹੀਂ ਲਾਇਆ। ਤੇ ਇਹਦੇ ਵਾਸਤੇ ਇੱਕ ਉਪਾਅ ਆ ਜਿਹਨੂੰ ਜਿਹੜਾ ਮੈਨੂੰ ਬੜਾ ਇੰਟਰਸਟਿੰਗ ਲੱਗਾ ਵੀ। ਹੁਣ ਆ ਆ ਵਾਈਪ ਸਾਰਿਆਂ ਕੋਲ ਹੁੰਦੇ ਹੀ ਆ, ਠੀਕ? ਆਪਣੀਆਂ ਅੱਖਾਂ ਦੇ ਹਿਸਾਬ ਦੇ ਨਾਲ ਇਹਨੂੰ ਕੱਟ ਲੈਣਾ ਹੈ। ਉਹ ਸੌਰੀ, ਇਹ ਮੇਰੀ ਕਿਚਨ ਕੈਂਚੀ ਹੈ, ਇਸ ਕਰਕੇ। ਇਹ ਮੈਂ ਝੂਠ ਨਹੀਂ ਮਾਰਦੀ, ਮੈਨੂੰ ਬਣਾਉਣਾ ਜਿਹਾ ਤਾਂ ਨਹੀਂ ਆਉਂਦਾ, ਪਰ ਅੱਖਾਂ ਦੇ ਹਿਸਾਬ ਨਾਲ ਜੇ ਬਣਾਈਏ ਤੇ ਕਿੱਦਾਂ ਬਣਦਾ ਹੁੰਦਾ ਆ। ਹਾਂਜੀ, ਤੇ ਕਾਫੀ ਆਪਣੀ ਪੂਰੀ ਘੁਲ ਗਈ ਆ। ਇਹ ਮਾਸਕ ਬੜਾ ਇਫੈਕਟਿਵ ਹੈ, ਜਿੱਦਾਂ ਮੈਂ ਤੁਹਾਨੂੰ ਦੱਸਦੀ ਕਿ ਕਾਫੀ ਜਿਹੜੀ ਆ ਵੈਸੇ ਹੁਣ ਆ ਜਿਹੜੀ ਮੈਂ ਅੱਖਾਂ ਦੇ ਥੱਲੇ ਐਂ ਕਰਕੇ ਬਣਾਉਣ ਵਾਸਤੇ ਲਾਈ ਸੀ, ਐਂ ਕਰਕੇ, ਠੀਕ ਆ? ਹੁਣ ਇਹ ਜਿਹੜੇ ਆ ਮੈਂ ਅੱਖਾਂ ਦੇ, ਇਹਨਾਂ ਨੂੰ ਤੁਸੀਂ ਭੀਂ ਲੈਣਾ ਆ ਚੰਗੀ ਤਰ੍ਹਾਂ, ਇਹਦੇ ਵਿੱਚ ਭੀਂ ਲੈਣਾ ਹੈ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਅੱਖਾਂ ਤੇ ਨਹੀਂ ਟਿਕਦਾ, ਪਰ ਇਹ ਜਿਹੜਾ ਵਾ ਇਹ ਇਹ ਜੇ ਭੀਂ ਕੇ ਲਾਵਾਂਗੇ ਨਾ ਫੇਰ ਟਿਕ ਜਾਣੇ ਜੇ। ਦੂਸਰਾ ਵੀ ਭੇਂ ਹੀ ਦਿੰਨੀ ਵਿੱਚ। ਇਹ ਕਿੰਨਾ ਇਹ ਮਤਲਬ ਕੈਚ ਕਰ ਲੂਗਾ ਨਾ ਜਿਹੜਾ ਆਪਾਂ ਬਣਾਇਆ ਵਾ ਆ ਸੀਰਮ ਜਿਹਾ, ਇਹਨੇ ਆਪਣੇ ਵਿੱਚ ਉਹ ਕਰ ਲੈਣਾ ਵਾ, ਸੋਕ ਕਰ ਲੈਣਾ। ਚਲੋ ਜੀ, ਵੇਖਿਆ, ਦੇਸੀ ਨੁਸਖੇ ਨਾਲ ਵੀ ਅਸੀਂ ਬਣਾ ਸਕਦੇ, ਜ਼ਰੂਰੀ ਨਹੀਂ ਆ ਵੀ ਮੰਗਾਉਣੇ ਮੰਗਾਉਣੇ ਇੰਨੇ ਮਹਿੰਗੇ ਮਹਿੰਗੇ। ਮਾੜਾ ਮੋਟਾ ਅੱਖਾਂ ਤੋਂ ਚੋ ਹੀ ਜਾਊਗਾ। ਲਿਆ ਮੈਂ ਲਾ ਕੇ ਅੱਖਾਂ। ਬਹੁਤ ਜ਼ਿਆਦਾ ਵੱਡੇ ਬਣ ਗਏ, ਹਾਏ ਰੱਬਾ, ਸੌਰੀ, ਥੋੜੇ ਛੋਟੇ ਕਰ ਲਾਂਗੇ। ਇਹ ਤੇ ਮਤਲਬ ਜ਼ਿਆਦਾ ਜਜ਼ਬਾਤੀ ਹੋ ਗਈ, ਜ਼ਿਆਦਾ ਵੱਡੇ ਆ, ਸ਼ਾਇਦ ਠੀਕ ਹੋਣਗੇ। ਓ ਮਾਈ ਗੋਡ, ਹਾਂ ਆ ਠੀਕ ਆ ਥੋੜੇ, ਉਹ ਜ਼ਿਆਦਾ ਵੱਡੇ ਬਣ ਗਏ।
ਬਾਕੀ ਤੂੰ ਵੀ ਇਹ ਇੱਥੇ ਵੀ ਮੈਂ ਲਾਇਆ। ਹਾਂ, ਠੀਕ ਆ। ਤੁਸੀਂ ਚੰਗੀ ਤਰ੍ਹਾਂ ਲਾ ਲਿਓ, ਆਪਣੇ ਹਿਸਾਬ ਨਾਲ ਛੋਟੇ ਬਣਾਇਓ। ਮੈਂ ਤੇ ਹੁਣ ਆਪਣੇ ਹਿਸਾਬ ਨਾਲ ਅੰਦਾਜ਼ੇ ਜਿਹੇ ਨਾਲ ਬਣਾਈ ਸੀ। ਇਹ ਹਿਸਾਬ ਨਾਲ ਤੇ ਆ ਵੀ ਬੜਾ ਵੱਡਾ ਬਣਾਇਆ ਤੇ ਓਹੋ, ਇਹਨੇ ਤੇ ਮੇਰੀ ਸਾਰੀ ਗੱਲ੍ਹ ਢੱਕ ਦੇਣੀ। ਰੁਕ ਜਾਓ। ਏਦਾਂ ਲਾ ਸਕਦੇ ਜੇ ਤੁਸੀਂ ਸਾਰੇ ਜਾਣੇ, ਠੀਕ ਹੈ। ਇਦਾਂ ਇਹ ਹੁੰਦਾ ਕਿ ਤੁਹਾਡੀਆਂ ਅੱਖਾਂ ਤੇ ਕਿੰਨਾ ਚਿਰ ਲੱਗੇ ਵੀ ਰਹਿਣਗੇ। ਪੰਦਰਾਂ ਵੀਹ ਮਿੰਟ ਇਹਨਾਂ ਨੂੰ ਲਾ ਕੇ ਰੱਖਣਾ, ਉਦੋਂ ਨੂੰ ਭਾਵੇਂ ਇੰਨੀ ਗਰਮੀ ਪੈਣ ਡਈ, ਸੁੱਕ ਹੀ ਜਾਣ ਤੇ ਤੁਹਾਡੀਆਂ ਅੱਖਾਂ ਤੇ ਇਫੈਕਟ ਜ਼ਰੂਰ ਦੇਣਗੇ। ਭਾਵੇਂ ਤੁਸੀਂ ਇਹਨੂੰ ਮਤਲਬ ਵਾਹਵਾ ਚਿਰ ਹੀ ਲਾ ਕੇ ਰੱਖ ਲਓ। ਹੁਣ ਆਹ ਚੋਣ ਡਿਆ ਆ ਕਿਉਂਕਿ ਮੈਂ ਥੋੜੀ ਜ਼ਿਆਦਾ ਵੱਡੇ ਵੱਡੇ ਬਣਾ ਲਏ ਆ, ਪਰ ਤੁਸੀਂ ਇਹਨੂੰ ਆਰਾਮ ਨਾਲ ਬਣਾ ਸਕਦੇ ਜੇ ਅੱਧਾ ਇੱਕ ਘੰਟਾ ਸੁੱਕੇ ਨਾ, ਜਿੰਨਾ ਚਿਰ ਇਹ ਸੁੱਕਾ ਨਾ ਨਾ ਉਨਾ ਚਿਰ ਨਹੀਂ ਲਾਉਣਾ। ਇਹ ਨਹੀਂ ਹੈ ਵੀ ਜੇ ਪੰਦਰਾਂ ਮਿੰਟ ਗਏ ਤੇ ਪੰਦਰਾਂ ਮਿੰਟਾਂ ਵਿੱਚ ਤੁਹਾਡਾ ਗਿੱਲਾ ਗਿੱਲਾ ਹੀ ਤੁਸੀਂ ਲਾ ਦਿਓ। ਸੁੱਕ ਕੇ ਐ ਚੰਗੀ ਤਰ੍ਹਾਂ। ਤੇ ਈਵਨ ਤੁਸੀਂ ਨਾ ਆਪਣੀਆਂ ਅੱਖਾਂ ਦੇ ਆਹ ਸਾਈਡਾਂ ਤੁਹਾਡੀਆਂ ਜਿਹੜੀਆਂ ਕਾਲੀਆਂ ਨਾ, ਤੁਸੀਂ ਇੱਥੇ ਵੀ ਲਾ ਸਕਦੇ ਜੇ। ਹੁਣ ਮੈਂ ਨਹੀਂ ਲਾਉਣਾ ਕਿਉਂਕਿ ਜੇ ਤੇ ਮੈਂ ਅੱਖਾਂ ਬੰਦ ਕਰਕੇ ਰਿਲੈਕਸ ਕਰਕੇ ਬਹਿਣਾ ਹੋਵੇ ਤੇ ਮੈਂ ਲਾ ਵੀ ਲੈਂਦੀ, ਪਰ ਹੁਣ ਮੈਂ ਨਹੀਂ ਲਾਉਣਾ ਤੇ ਮੈਂ ਤੁਹਾਨੂੰ ਜਸਟ ਸੈਂਪਲ ਵਾਸਤੇ ਦਿਖਾਇਆ ਵਾ। ਮੈਂ ਹੁਣ ਇਹ ਲਾ ਦੇਣਾ। ਇਹ ਬਹੁਤ ਇਫੈਕਟਿਵ ਮਾਸਕ ਹੈ, ਜ਼ਰੂਰ ਟਰਾਈ ਕਰਿਓ, ਬਹੁਤ ਜ਼ਿਆਦਾ ਇਫੈਕਟਿਵ ਹੈ ਕਾਫੀ ਵਾਲਾ, ਠੀਕ ਆ। ਤੇ ਹੁਣ ਆਪਾਂ ਨੈਕਸਟ ਮਾਸਕ ਵੱਲ ਚੱਲਦੇ ਹਾਂ। ਅਗਲੀ ਜਿਹੜੀ ਰੈਸਪੀ ਹੈ, ਰੈਸਪੀਆਂ ਵੱਖਰੀਆਂ ਵੱਖਰੀਆਂ ਪਰ ਇੱਕ ਚੀਜ਼, ਇੱਕ ਅੱਧੀ ਚੀਜ਼ ਇਹਨਾਂ 'ਚ ਕਾਮਨ ਹੈ ਕਿ ਜਿਹੜੀ ਯੂਜ਼ ਹੋਣੀ ਹੋਣੀ ਆ। ਹੁਣ ਫੇਰ ਆਪਾਂ ਇੱਕ ਪੋਟੈਟੋ ਜਿਹੜਾ ਵਾ ਕਰ ਲੈਣਾ ਹੈ, ਠੀਕ ਆ। ਇਹ ਇੱਕ ਆ ਆਲੂ ਉਲੂ ਹੋ ਗਏ ਤੇ ਆ ਕੈਪਸੂਲ ਕਾਫੀ, ਇਹਨਾਂ ਦਾ ਬਹੁਤ ਰੋਲ ਆ ਆਪਣੀ ਸਕਿਨ ਦੇ ਵਿੱਚ। ਸਹੀ ਗੱਲ ਆ, ਤੁਸੀਂ ਸਹੀ ਲੈ ਲਿਓ। ਹੁਣ ਮੇਰਾ ਤੇ ਵਿੱਚੋਂ ਉਹ ਉਹ ਨਿਕਲ ਆਇਆ। ਚਲੋ ਵੀ ਇਹਦੇ ਵਿੱਚ ਵੀ ਲੈ ਲਓ ਸਭ ਤੋਂ ਪਹਿਲਾਂ ਪੋਟੈਟੋ ਜੂਸ। ਚਲ ਠੀਕ ਆ। ਪੋਟੈਟੋ ਜੂਸ ਲੈਣ ਤੋਂ ਬਾਅਦ ਮੈਂ ਆਪਣੇ ਹੱਥ ਪੂੰਝ ਸਕਦੀ ਹਾਂ। ਉਸ ਤੋਂ ਬਾਅਦ ਇਹਦੇ ਵਿੱਚ ਵੀ ਆਪਾਂ ਲੈਣੇ ਆ ਕੈਪਸੂਲ, ਠੀਕ ਆ। ਤੁਹਾਡੀ ਮਰਜ਼ੀ ਆ, ਦੋ ਲੈ ਸਕਦੇ, ਤਿੰਨ ਲੈ ਸਕਦੇ। ਵੈਸੇ ਕਾਇਦੇ ਦੇ ਮੁਤਾਬਿਕ ਤਿੰਨ ਲੈਣੇ ਸੀ, ਪਰ ਮੇਰੇ ਵੇਸਟ ਹੋਣ ਡੇ, ਇਸ ਕਰਕੇ ਮੈਂ ਦੋ ਹੀ ਵਿਖਾਉਣ ਲੱਗੀ ਤੁਹਾਨੂੰ। ਮੇਰਾ ਤੇ ਇਰਾਦਾ ਇੱਕ ਹੀ ਕਰਾਂ, ਤਿੰਨ ਕੈਪਸੂਲ ਪਾਉਣੇ ਇਹਦੇ ਵਿੱਚ, ਫਿਰ ਮੇਰਾ ਵੇਸਟ ਜਾਂਦਾ ਹੈ ਨਾ, ਤਾਂ ਕਰਕੇ ਇਹਦੇ 'ਚ ਤਿੰਨ ਕੈਪਸੂਲ ਪਾਉਣੇ ਆ, ਠੀਕ ਹੈ। ਤੇ ਇਹਦੇ ਵਿੱਚ ਨਵੀਂ ਚੀਜ਼ ਇਹ ਆ ਕਿ ਤੁਸੀਂ ਯੂਜ਼ ਕਰਨਾ ਵਾ ਐਲਮੰਡ ਆਇਲ, ਜਿਹੜਾ ਤੁਸੀਂ ਮੂੰਹ ਸਿਰ ਤੇ ਲਾਉਂਦੇ ਜੇ, ਠੀਕ ਹੈ। ਇੱਕ ਚਮਚ ਐਲਮੰਡ ਆਇਲ ਪਾ ਲਿਆ। ਤੇ ਹੁਣ ਮੋਸਟ ਇੰਟਰਸਟਿੰਗ ਸਟੈਪ ਇਹਦੇ 'ਚ ਇਹ ਆ ਕਿ ਤੁਸੀਂ ਇਹਦੇ ਵਿੱਚ ਕੌਫੀ ਪਾਉਣੀ ਆ, ਪਰ ਬਿਲਕੁਲ ਥੋੜੇ ਜਿਹੇ ਦਾਣੇ ਪਾਉਣੀ ਆ, ਇੰਨੀ ਜ਼ਿਆਦਾ ਨਹੀਂ ਪਾਉਣੀ ਹੈਗੀ, ਬਸ ਇੰਨੇ ਕੁ ਦਾਣੇ ਕੌਫੀ ਦੇ। ਤੇ ਇਹਨੂੰ ਲੈਣਾ ਘੋਲ, ਠੀਕ ਆ। ਹੁਣ ਇਹਦੇ ਦਾਣੇ ਇੰਨੇ ਕੁ ਜ਼ਿਆਦਾ ਉਹ ਆ ਵੀ ਘੁਲਣ ਤੇ ਲੱਗਣਾ ਟਾਈਮ। ਹੁਣ ਇਹਦੇ 'ਚ ਇੰਟਰਸਟਿੰਗ ਸਟੈਪ ਇਹ ਆ ਵੀ ਇਹ ਪਤਲਾ ਜਿਹਾ ਹੈ ਤੇ ਲੱਗੂਗਾ ਇਦਾਂ, ਮੰਨ ਲਓ ਕਿ ਇਦਾਂ ਲਾਵਾਂਗੇ ਤੇ ਹਨਾ ਇਦਾਂ ਵੀ ਤੁਸੀਂ ਲਾ ਸਕਦੇ ਜੀ, ਠੀਕ ਆ। ਦਿਖੇ ਨਾ ਦਿਖੇ ਉਹਦਾ ਕੀ, ਕਈ ਕਰੀਮਾਂ ਵੀ ਤਾਂ ਹੈਗੀਆਂ ਜਿਹੜੀਆਂ ਦਿਖਦੀਆਂ ਨਹੀਂ ਆ। ਤੇ ਇੱਕ ਸਟੈਪ ਇਹਦਾ ਹੋਰ ਆ, ਦੱਸੋ ਵੀ ਆਹ ਵਾਲਾ ਕੌਣ ਯੂਜ਼ ਕਰਦਾ ਹੈ?
ਇਹ ਹੈਗਾ ਵਾ ਪਰਫਿਊਮ ਜਿਹੜਾ ਇਹ ਇਤਰ ਇਤਰ ਆ, ਇਤਰ ਦੀ ਬੋਟਲ ਸਾਡੇ ਘਰ ਪਈ ਸੀ ਖਾਲੀ। ਤੇ ਇਹਦਾ ਸਟੈਪ ਵਧੀਆ ਯੂਜ਼ ਕਰਨ ਦਾ ਪਤਾ ਕੀ ਆ? ਤੁਸੀਂ ਇਹ ਜਿਹੜਾ ਹੈ ਨਾ, ਇਹਦੇ ਵਿੱਚ ਪਾ ਲੈਣਾ ਵਾ। ਇਹ ਉਹ ਹੁਣ ਤੁਸੀਂ ਈਜ਼ੀਲੀ ਇਹਦੀਆਂ ਅੱਖਾਂ ਥੱਲੇ ਮਸਾਜ ਕਰ ਸਕਦੇ ਜੀ ਐਂ ਕਰਕੇ। ਆ ਵੇਖੋ, ਇਦਾਂ ਨਾ ਈਜ਼ੀਲੀ ਤੁਸੀਂ ਅੱਖਾਂ ਥੱਲੇ ਮਸਾਜ ਕਰ ਸਕਦੇ। ਇਹਦੀ ਆਮ ਤੌਰ ਤੇ ਮਸਾਜ ਹੀ ਕਰਨੀ, ਮੰਨ ਲਓ ਇਦਾਂ ਫੜ ਲਿਆ ਨਾ ਤੇ ਤੁਸੀਂ ਆਪਣੀਆਂ ਅੱਖਾਂ ਥੱਲੇ ਐਂ ਕਰਕੇ ਐਂ। ਇਹ ਵੀ ਤੁਹਾਨੂੰ ਬਹੁਤ ਜਲਦੀ ਜਿਹੜਾ ਵਾ ਰਿਜ਼ਲਟ ਦਿੰਦਾ ਆ। ਬਾਕੀ ਜੇ ਤੁਸੀਂ ਇਦਾਂ ਨਹੀਂ ਕਰਨਾ ਹੈਗਾ, ਕਿਉਂਕਿ ਇਦਾਂ ਮਸਾਜ ਕਰਨੀ ਵਾ ਵਾ ਪੰਦਰਾਂ ਕੁ ਮਿੰਟ ਬਾਅਦ ਚ ਇਹਨੂੰ ਅੱਧੇ ਕੁ ਘੰਟੇ ਵਾਸਤੇ ਰੱਖ ਲਓ। ਪਰ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਨਹੀਂ ਕਰਨੀ ਤੇ ਤੁਸੀਂ ਉਂਗਲੀਆਂ ਨਾਲ ਵੀ ਲਾ ਕੇ ਰੱਖ ਸਕਦੇ, ਮਤਲਬ ਉਂਗਲੀ ਨਾਲ ਵੀ ਲਾ ਸਕਦੇ ਜੇ। ਪਰ ਆ ਜਿਹੜਾ ਵਾ ਨਾ, ਇਹ ਵੇ ਅੱਜ ਕੱਲ੍ਹ ਹਰ ਕੋਈ ਯੂਜ਼ ਕਰਦਾ ਹੀ ਹੈ, ਜ਼ਿਆਦਾਤਰ ਲੋਕ ਇਤਰ ਯੂਜ਼ ਕਰਦੇ ਹੈ। ਜੇ ਤੁਹਾਡੇ ਘਰ ਹੈਗਾ ਤੇ ਬਹੁਤ ਵਧੀਆ ਹੈ, ਤੁਸੀਂ ਯੂਜ਼ ਕਰ ਸਕਦੇ ਜੇ ਆਰਾਮ ਦੇ ਨਾਲ। ਤੇ ਜਿਨ੍ਹਾਂ ਨੇ ਕੋਈ ਮਿਹਨਤ ਨਹੀਂ ਕਰਨੀ ਹੈਗੀ, ਉਹ ਆਹ ਵਾਲਾ ਕੌਫੀ ਵਾਲਾ ਵਰਤ ਸਕਦੇ ਆ। ਪਰ ਤੁਹਾਨੂੰ ਪਤਾ ਜੋ ਚੀਜ਼ਾਂ ਇਹਦੇ ਵਿੱਚ ਕੀ ਉਹਨਾਂ ਨੇ ਲਿਖ ਜੋ ਮਰਜ਼ੀ ਦਿੰਦੇ ਆ, ਪਰ ਇਹਦੇ ਵਿੱਚ ਅਸਲ 'ਚ ਕੀ ਆ ਸਾਨੂੰ ਨਹੀਂ ਪਤਾ ਹੈਗਾ, ਠੀਕ ਆ। ਪਰ ਜਿਹੜੀਆਂ ਚੀਜ਼ਾਂ ਆਪਾਂ ਘਰੇ ਵਰਤ ਲੈਣੀਆਂ, homeremedies ਜਿਹੜੀਆਂ ਲਾ ਲੈਣੀਆਂ, ਨੈਚੁਰਲ ਚੀਜ਼ਾਂ, ਇਹਨਾਂ ਦਾ ਸਾਨੂੰ ਪਤਾ ਹੁੰਦਾ। ਤੇ ਕਈ ਵਾਰੀ ਇੰਨੇ ਇੰਨੇ ਪੈਸੇ ਖਰਚ ਕੇ ਵੀ ਚੀਜ਼ਾਂ ਅਸਰ ਨਹੀਂ ਕਰਦੀਆਂ ਜਿੰਨੇ ਇਹ ਘਰ ਦੀਆਂ ਹੀ ਕਰ ਦਿੰਦੀਆਂ। ਪਰ ਮੇਰੇ ਮੈਂ ਤੇ ਪ੍ਰੈਫਰ ਕਰੂੰਗੀ ਵੀ ਇਹੀ ਵਰਤੋ। ਪਰ ਜੇ ਤੁਸੀਂ ਇੰਨੀ ਮਿਹਨਤ ਨਹੀਂ ਕਰਨਾ ਚਾਹੁੰਦੇ ਤੇ ਫਿਰ ਮੈਂ ਮੈਂ ਵੀ ਆ ਮੰਗਾਇਆ। ਮੈਂ ਸਹੀ ਗੱਲ ਦੱਸਾਂ ਤੇ ਮੈਂ ਝੂਠ ਨਹੀਂ ਮਾਰੂੰਗੀ, ਮੈਂ ਵੀ ਆ ਕੌਫੀ ਵਾਲਾ ਮੰਗਾਇਆ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ। ਤੇ ਮੈਂ ਸਪੈਸ਼ਲ ਕੌਫੀ ਵਾਲਾ ਮੰਗਾਇਆ ਵਾ ਕਿਉਂਕਿ ਪਹਿਲਾਂ ਇਹਦੇ ਮੈਂ ਰਿਵਿਊ ਪੜ੍ਹੇ ਸੀ, ਕਾਫੀ ਜਾਣਿਆਂ ਨੇ ਇਹਦੇ ਰਿਵਿਊ ਜਿਹੜੇ ਵਧੀਆ ਦਿੱਤੇ ਸੀ, ਤੇ ਮੈਂ ਕਿਹਾ ਵੀ ਚੱਲ ਮੈਂ ਵੀ ਯੂਜ਼ ਕਰਕੇ ਵੇਖ ਲੈਣੀ, ਕਿਉਂਕਿ ਮੈਂ ਆਲਮੋਸਟ ਆ ਹੁਣ ਮੈਂ ਮੇਰਾ ਪ੍ਰੀਜ਼ਰਵ ਪਿਆ ਆ, ਮੈਂ ਵਰਤ ਲੈਣਾ ਹੈ, ਠੀਕ ਹੈ। ਮੇਰੀਆਂ ਉਹ ਦੂਸਰੀਆਂ ਵੀ ਪ੍ਰੀਜ਼ਰਵ ਪਈਆਂ, ਮੈਂ ਵਰਤ ਲੈਣੀ। ਨਹੀਂ ਮੈਨੂੰ ਇੰਨੀ ਘਾਲੂ ਨਹੀਂ ਹੁੰਦੀ, ਮੈਂ ਫਟਾਫਟ ਬਣਾ ਲੈਣੀ। ਪਰ ਜਦੋਂ ਕਿਤੇ ਆਪਾਂ ਬਾਹਰ ਅੰਦਰ ਜਾਣਾ, ਮੈਂ ਇਹ ਬਾਹਰ ਅੰਦਰ ਆਉਣ ਜਾਣ ਵਾਸਤੇ ਰੱਖਿਆ, ਜਿੱਥੇ ਮੈਂ ਨਹੀਂ ਬਣਾ ਸਕਦੀ ਨਾ, ਕਦੀ ਵਾਰ ਬਾਹਰ ਅੰਦਰ ਜਾਣਾ ਪੈਂਦਾ ਹੈ ਨਾ, ਫਿਰ ਉਹਦੇ ਵਾਸਤੇ ਮੈਂ ਆਹ ਮੰਗਾਏ ਆ, ਮੈਂ ਰੱਖਿਆ ਵੀ ਮੈਨੂੰ ਲੋੜ ਪਵੇ ਤੇ ਮੈਂ ਬਾਹਰ ਅੰਦਰ ਜਿਹੜਾ ਇਹ ਯੂਜ਼ ਕਰ ਸਕਾਂ, ਲਾ ਸਕਾਂ, ਸਿਰਫ ਬਾਹਰ ਅੰਦਰ ਵਾਸਤੇ। ਘਰ ਤੁਹਾਨੂੰ ਪਤਾ ਘਰ ਆਪਾਂ ਇਹ ਈਜ਼ੀਲੀ ਬਣਾ ਸਕਦੇ ਆ। ਜੇ ਤੁਸੀਂ ਘਰ ਜੇ ਤੇ ਵਰਤੋ ਇਹੀ, ਤੇ ਜੇ ਤੁਹਾਨੂੰ ਲੱਗਦਾ ਹੈ ਕਿ ਨਹੀਂ ਮੈਂ ਨਹੀਂ ਬਣਾ ਸਕਦੀ, ਮੈਂ ਤੇ ਬਿਜ਼ੀ ਹਾਂ, ਫਿਰ ਆਹ ਮੰਗਾ ਕੇ ਤੁਸੀਂ ਕਰ ਸਕਦੇ। ਵੱਖਰੇ ਵੱਖਰੇ ਇਹਦੇ ਚ ਫਲੇਵਰ ਹੁੰਦੇ ਆ, ਤੁਸੀਂ ਕੋਈ ਵੀ ਮੰਗਾ ਸਕਦੇ। ਕਿਸੇ ਨੇ ਕਹਿਣਾ ਕਿੱਥੋਂ ਇਹ, ਨਾਇਕਾ ਤੋਂ ਮੈਂ ਮੰਗਾਇਆ ਵਾ। ਤੇ ਬਾਕੀ ਮੈਂ ਤੇ ਇਹੀ ਤੁਹਾਨੂੰ ਸੁਜੈਸਟ ਕਰੂੰਗੀ, ਜੇ ਤੁਸੀਂ ਕਿਤੇ ਬਾਹਰ ਜਾਣਾ ਵਾ ਫਿਰ ਤੁਸੀਂ ਆਹ ਨਾਲ ਲੈ ਜਾਓ ਵੀ ਉੱਥੇ ਹਨਾ ਲਾ ਲੂ ਸਕੋ, ਵੀ ਉੱਥੇ ਕਿੱਥੇ ਬਣਾਉਂਦੇ ਰਹਿਣਾ ਤੁਸੀਂ। ਤੇ ਬਾਕੀ ਚਲੋ ਠੀਕ ਹੈ ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜੇ ਹੋਰ ਵੀ ਕੋਈ ਮੇਰੀ ਸਲਾਹ ਚਾਹੀਦੀ ਹੋਈ ਤੇ ਮੈਨੂੰ ਦੱਸ ਦਿਓ। ਬੜੇ ਜਣੇ ਪੁੱਛਣ ਡੇ ਵਾਲਾਂ ਵਾਸਤੇ, ਸਹੀ ਗੱਲ ਦੱਸਾਂ ਵਾਲਾਂ ਵਾਸਤੇ ਜੇ ਮੈਂ ਵੀ ਯੂਜ਼ ਕਰਨ ਦੀ, ਕਿਉਂਕਿ ਮੇਰੇ ਵੀ ਵਾਲ ਬਹੁਤ ਜ਼ਿਆਦਾ ਝੜ ਗਏ ਆ, ਪਰ ਵਾਲਾਂ ਵਾਸਤੇ ਵੀ ਮੈਂ ਇੱਕ ਦਿਨ ਨਾ ਇੱਕ ਦਿਨ ਵੀਡੀਓ ਬਣਾਉਂਗੀ, ਠੀਕ ਆ, ਸਾਰਿਆਂ ਵਾਸਤੇ, ਕਿਉਂਕਿ ਉਹਦੇ ਵਾਸਤੇ ਵੀ ਬੜੀਆਂ homeremedies ਹੁੰਦੀਆਂ ਆ ਜਿਹੜੀਆਂ ਆਪਾਂ ਵਰਤ ਸਕਦੇ ਆ। ਤੇ ਚਲੋ ਠੀਕ ਹੈ ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ, ਮਿਲਦੇ ਨੈਕਸਟ ਵਲੌਗ ਦੇ ਵਿੱਚ। ਆ ਮੇਰੇ ਤਰੀਕੇ ਵਰਤ ਕੇ ਵੇਖਿਓ ਜਰਾ ਕੁ, ਠੀਕ ਆ। ਤੇ ਕਿਹੜਾ ਚੀਜ਼ ਤਰੀਕਾ ਤੁਹਾਨੂੰ ਇਫੈਕਟਿਵ ਲੱਗਾ ਮੈਨੂੰ ਉਹ ਵੀ ਦੱਸਿਓ, ਤੇ ਬਿਨਾਂ ਵਰਤਿਆ ਨਾ ਦੱਸਿਓ ਵੀ ਅਸੀਂ ਪਹਿਲਾਂ ਵਰਤੇ ਸੀ ਸਾਨੂੰ ਤੇ ਕੋਈ ਅਸਰ ਨਹੀਂ ਹੋਇਆ, ਅਸੀਂ ਵਰਤਦੇ ਰਹੇ ਆ। ਨੀਤ ਨਾਲ ਵਰਤੋ, ਆਪੇ ਅਸਰ ਹੋਊਗਾ, ਤੇ ਜੇ ਨਹੀਂ ਤੁਹਾਨੂੰ ਅਸਰ ਹੁੰਦਾ ਫਿਰ ਮੰਗਾ ਲਿਓ ਆਹੀ। ਤੇ ਚਲੋ ਠੀਕ ਹੈ ਫਿਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।